ਇਹ ਸਾਰੀਆਂ ਟੀਮਾਂ ਰੈਡੀ ਹੋ ਜਾਣ। ਤਾਂ ਸਾਹਮਣੇ ਨੰਬਰ ਜਾਫੀਆਂ ਦਾ, ਪੁਆਇੰਟ ਜਿਹੜਾ ਹੈ ਇਸ ਸਮੇਂ ਡੇਰਾ ਰੋਮੀ ਸੇਮਾ ਦੀ ਟੀਮ ਦਾ, ਨੰਬਰ ਜਾਫੀਆਂ ਦਾ। ਚੱਲ ਵੀ ਮੁੰਡਿਆ, ਪਾ ਗੱਭਰੂਆ ਕਬੱਡੀ। ਸੇਮੇ ਪਿੰਡ ਵਾਲਾ ਨੌਜਵਾਨ ਕਬੱਡੀ ਪਾਉਣ ਲਈ ਤਿਆਰ ਹੈ, ਰੇਡ ਪੈਂਦੀ ਹੈ। ਜੱਸੀ ਨਾਮ ਹੈ, ਖਿਆਲੀ ਵਾਲਾ ਪਿੰਡ ਆ ਮੁੰਡੇ ਦਾ, ਜਿਹਨੇ ਕਬੱਡੀ ਪਾ ਦਿੱਤੀ ਹੈ। ਦੋ ਜਾਫੀ ਸਾਹਮਣਾ ਕਰਦੇ ਆ। ਬੜਾ ਵਧੀਆ ਮੈਚ, ਪਹਿਲਾ ਮੈਚ ਕਬੱਡੀ 58 ਕਿਲੋ ਭਾਰ ਵਰਗ ਦਾ ਖੇਡਿਆ ਜਾ ਰਿਹਾ ਹੈ। ਆਹ ਮੁੰਡਾ ਕਹਿੰਦੇ ਤੀਜਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਰਿਹਾ ਹੈ। ਤਾਂ ਖੇਡ ਦੇ ਮੈਦਾਨ ਵਿੱਚ ਮੰਡੀ ਕਲਾਂ ਪਿੰਡ ਹੈ, ਜੀਵਨ ਨਾਮ ਹੈ। ਆਹ ਮੁੰਡੇ ਨੇ ਜੱਫਾ ਲਾਇਆ ਤੇ ਨੰਬਰ ਜਿਹੜਾ ਹੈ ਆਪਦੀ ਟੀਮ ਦੇ ਲਈ ਜੋੜ ਦਿੱਤਾ ਕਿ ਕਰਨ ਖੁਰਾਕਾਂ ਉੱਤੇ ਖੁੱਲ੍ਹੇ ਖਰਚੇ, ਐਵੇਂ ਨਹੀਂ ਯੋਧਾ ਹੁੰਦੇ ਚਰਚੇ, ਚੁੰਗੜੀਆਂ ਬੂਰੀਆਂ ਤੇ ਬਦਾਮ ਪੈਂਦੇ ਚੱਬਣੇ, ਆਪਣੇ ਜਿੰਮ ਦਾ ਸ਼ਿੰਗਾਰ ਬਣਦਾ, ਪੈਂਦੀ ਹੈ ਜਵਾਈਆਂ ਵਾਂਗੂ ਜਾਨ ਸਾਹਮਣੇ, ਤਾਂ ਜਾ ਕੇ ਕਬੱਡੀ ਦਾ ਸਟਾਰ ਬਣਦਾ। ਖੇਡ ਕਬੱਡੀ ਖੇਡਣ ਲਈ ਮਿਹਨਤ ਕਰਨੀ ਪੈਂਦੀ ਹੈ, ਘਾਲਣਾ ਘਾਲਣੀ ਪੈਂਦੀ ਹੈ, ਉਸਤਾਦਾਂ ਦੀਆਂ ਮਾਰਾਂ ਖਾਣੀਆਂ ਪੈਂਦੀਆਂ, ਫੇਰ ਜਾ ਕੇ ਕਬੱਡੀ ਖੇਡੀ ਜਾਂਦੀ ਹੈ। ਆਓ ਸਾਹਮਣੇ ਪੈਂਦੀ ਰੇਡ, ਲੱਗਦਾ ਜ਼ੋਰ, ਧਰਿਆ ਧੌਣ ਤੇ ਹੱਥ, ਵੱਜੀ ਕੈਂਚੀ, ਹੁੰਦੀ ਬੱਲੇ ਬੱਲੇ। ਤੇ ਸਾਹਮਣੇ ਦੇਖਾਂਗੇ ਵੀ ਨੰਬਰ ਜਿਹੜਾ ਹੈ ਇਸ ਸਮੇਂ ਜਾਫੀਆਂ ਦੀ ਟੀਮ ਦੇ ਜੁੜ ਗਿਆ ਹੈ। ਪੁਆਇੰਟ ਡੇਰਾ ਰੋਮੀ ਸੇਮਾ ਦੀ ਟੀਮ ਦਾ। ਕਲਿਆਣ ਸੁੱਖਾ ਤੇ ਭਾਈ ਕੇਰਾ, ਗੇਲੇ ਤੇ ਬਾਬਾ ਜੀਵਨ ਸਿੰਘ ਵਾਲਾ ਪੂਲੀ, ਜੀਵਨ ਸਿੰਘ ਵਾਲਾ ਤੇ ਕਮਾਲੂ, ਦੀਪਾ ਬੰਗੀ ਤੇ ਸੁਖਲੱਦੀ, ਤਰਖਾਣ ਵਾਲਾ ਖੇੜਾ ਤੇ ਖੋਖਰ, ਇਹ ਟੀਮਾਂ ਦੇ ਵੱਲ ਆ ਜਾਣਗੀਆਂ। ਤਾਂ ਸਾਹਮਣੇ ਕਬੱਡੀ ਪਾਉਣ ਲਈ ਮੁੰਡਾ ਫੇਰ ਇਸ ਸਮੇਂ ਵਧਿਆ ਹੋਇਆ ਹੈ। ਕਬੱਡੀ ਪੈਂਦੀ ਹੈ, ਦੋ ਜਾਫੀ ਸਾਹਮਣਾ ਕਰਦੇ ਹੈ, ਸਿਰੇ ਦੀ ਟੱਕਰ ਹੈ ਦੋਨਾਂ ਟੀਮਾਂ ਦੇ ਦਰਮਿਆਨ। ਐਨ ਚੋਟੀ ਦਾ ਮੈਚ ਮੇਰੇ ਮਿੱਤਰੋ ਖੇਡਿਆ ਜਾ ਰਿਹਾ ਹੈ। ਪਰ ਆਹ ਗੱਭਰੂ ਕਹਿੰਦੇ ਜੱਫੇ ਲਾ ਕੇ ਕਹਿਰ ਕਰ ਗਿਆ ਕਿ ਕਰਤਾ ਕਹਿਰ ਚੋਪਰਾਂ ਨੇ, ਜਿਵੇਂ ਫੌਜ ਕਿਲ੍ਹੇ ਨੂੰ ਢਾਉਂਦੀ, ਲਿਖੀ ਗੱਲ ਰਾਜੇ ਖੇਲੇ ਦੀ, ਸਿੱਧੀ ਧੂਹ ਕਾਲਜੇ ਪਾਉਂਦੀ। ਉਹ ਮੁੰਡਾ ਕਹਿੰਦੇ ਮੰਡੀ ਕਲਾਂ ਪਿੰਡ ਦਾ ਕਰਦਾ ਹੋਇਆ ਕਮਾਲ ਮੇਰੇ ਮਿੱਤਰੋ। ਜੱਫਾ ਲੱਗਿਆ ਤੇ ਨੰਬਰ ਜਾਫੀਆਂ ਦਾ ਹੈ, ਪੁਆਇੰਟ ਮੰਡੀ ਕਲਾਂ ਦੀ ਟੀਮ ਦਾ। ਚੱਲ ਵੀ ਮੰਡੀ ਕਲਾਂ ਵਾਲਿਆ, ਪਾ ਵੀ ਗੱਭਰੂਆ ਕਬੱਡੀ। ਅਗਲਾ ਮੈਚ ਕਲਿਆਣ ਸੁੱਖਾ ਤੇ ਭਾਈ ਕੇਰਾ, ਗੇਲੇ ਤੇ ਬਾਬਾ ਜੀਵਨ ਸਿੰਘ ਦਾ ਪੂਲੀ, ਜੀਵਨ ਸਿੰਘ ਵਾਲਾ ਤੇ ਕਮਾਲੂ ਸੁਖਲੱਦੀ ਤੇ ਦੀਪਾ ਬੰਗੀ, ਤਰਖਾਣ ਵਾਲਾ ਖੇੜਾ ਤੇ ਖੋਖਰ, ਇਹ ਸਾਰੀਆਂ ਟੀਮਾਂ ਆ ਜਾਣਗੀਆਂ। ਲਓ ਸਾਹਮਣੇ ਕਬੱਡੀ ਪਾਉਣ ਲਈ ਮੁੰਡਾ ਤਿਆਰ ਹੈ, ਪਈ ਹੋਈ ਰੇਡ ਹੈ, ਫੜਿਆ ਹੋਇਆ ਗੁੱਟ, ਆ ਵੱਜੀ ਹੋਈ ਕੈਂਚੀ, ਲੱਗਦਾ ਜ਼ੋਰ ਤੇ ਕੀ ਇਸ਼ਾਰਾ ਕਰਨਗੇ ਸਾਡੇ ਗੋਰਾ ਸਿੰਘ ਢਿੱਲੋਂ ਸਰਪੰਚ ਰੋੜੀ ਕਪੂਰਾ। ਲਓ ਲੱਗਦਾ ਜ਼ੋਰ ਮੇਰੇ ਮਿੱਤਰੋ, ਵੱਜ ਗਈ ਕੈਂਚੀ, ਹੋ ਗਈ ਕਮਾਲ ਤੇ ਬਾਹਰੋਂ ਬੈਠੇ ਕੈਪਟਨ ਨੇ ਸਿਰ ਮਾਰਤਾ, ਕਹਿੰਦਾ ਵੀ ਮੁੰਡਾ ਹੁਣ ਨਹੀਂ ਛੱਡਦਾ। ਆਓ ਸਾਹਮਣੇ ਜੱਫਾ ਲੱਗ ਗਿਆ ਤੇ ਨੰਬਰ ਜਿਹੜਾ ਹੈ ਜਾਫੀਆਂ ਦਾ। ਰੇਡਰ ਦੇ ਲਈ ਭਾਜ ਜ਼ਰੂਰੀ, ਜਾਫੀ ਦੇ ਹੱਥ ਪੱਕੇ, ਅਸਲੀ ਜਾਫੀ ਉਹ ਮੰਨਿਆ ਜਾਂਦਾ ਜਿਹੜਾ ਉੜਦੀ ਰੇਡ ਨੂੰ ਨੱਪੇ। ਚੱਲ ਵੀ ਮੁੰਡਿਆ ਪਾ ਕਬੱਡੀ। ਲਓ ਸਾਹਮਣੇ ਰੇਡ ਪਾਉਂਦੇ ਨੇ। ਲਓ ਰੇਡ।